ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਜਿਹੜਾ ਤੁਸੀਂ ਆਹ ਕਾਫਲਾ ਦੇਖ ਰਹੇ ਹੋਗੇ, ਇਹ ਕਾਫਲਾ ਆਪਣੇ ਪਿੰਡ ਦੀ ਸਪੁੱਤਰੀ Arshpreet Kaur, ਜਿਹਦੀ ਕਿ ਉਨੱਤੀ ਦਸੰਬਰ ਨੂੰ ਡੈਥ ਹੋ ਗਈ ਸੀ, ਸਹੁਰਿਆਂ ਵੱਲੋਂ ਉਹਨੂੰ ਅ, ਮਾਰ ਮੁਕਾਇਆ ਸੀਗਾ। ਅੱਜ ਦਸ ਨੌਂ ਜਨਵਰੀ ਨੂੰ ਉਹਦੇ ਸਬੰਧ ਦੇ ਵਿੱਚ ਜਿਹੜੇ ਉਹਦੇ ਦੋਸ਼ੀ ਨੇ ਉਹ ਹਜੇ ਤੱਕ ਫੜੇ ਨਹੀਂ ਗਏ। ਉਹਦੇ ਸਬੰਧ 'ਚ ਅੱਜ ਬੀਬੀ ਵਾਲਾ ਚੌਂਕ ਦੇ ਵਿੱਚ ਧਰਨਾ ਲਗਾਇਆ ਜਾਣਾ ਗਾ। ਭਦੌੜ ਤੋਂ ਜਿੰਨੀ ਵੀ ਸੰਗਤ ਆਈ ਆ, ਉਹਨਾਂ ਦਾ ਧੰਨਵਾਦ ਕਰਦੇ ਆ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਬਾਈ ਬੀਬੀ ਵਾਲੇ ਚੌਂਕ ਦੇ ਵਿੱਚ ਕਿਹੋ ਜਿਹਾ ਮਾਹੌਲ ਆ। ਭਦੌੜ ਤੋਂ ਜਿੰਨੇ ਵੀ ਹੋਰ ਰਿਸ਼ਤੇਦਾਰ ਮਿੱਤਰ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਪਰਿਵਾਰ ਵੱਲੋਂ। Arshpreet Kaur ਦੀ ਉਨੱਤੀ ਦਸੰਬਰ ਨੂੰ ਸਹੁਰਿਆਂ ਵੱਲੋਂ ਗਲ ਘੁੱਟ ਕੇ ਮੌਤ ਦੇ ਘਾਟ ਉਤਾਰਿਆ ਗਿਆ ਸੀਗਾ ਤੇ ਅੱਜ ਨੌਂ ਜਨਵਰੀ ਨੂੰ ਉਹਦੇ ਸਬੰਧ 'ਚ ਅਸੀਂ ਧਰਨਾ ਲਾਉਣ ਜਾ ਰਹੇ ਹਾਂ ਜੀ। ਆਹ ਕਾਫਲਾ ਤੁਸੀਂ ਦੇਖ ਰਹੇ ਹੋ ਜਿੰਨਾ ਵੀ ਹੈਗਾ, ਉਹ ਸਾਰਾ ਉਹਦੇ ਸਬੰਧ 'ਚ ਹੀ ਹੈ ਜੀ। ਇੱਥੇ ਸਾਰੇ ਆਪਣਾ ਹਸਪਤਾਲ ਲੰਘ ਕੇ ਸਾਰੇ ਬੰਦੇ ਇਕੱਠੇ ਹੋ ਰਹੇ ਹੈਗੇ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਜੀ ਬੀਬੀ ਵਾਲੇ ਚੌਂਕ ਦਾ ਕੀ ਪ੍ਰੋਗਰਾਮ ਆ, ਮਾਹੌਲ ਆ ਕੀ ਹੈ ਜੀ। ਸੰਗਤ ਸਾਰੀ ਪਹੁੰਚ ਚੁੱਕੀ ਆ, ਹੁਣ ਅਸੀਂ ਇੱਥੋਂ ਤੁਰਨ ਲੱਗੇ ਆ ਜੀ।
ਹੋਇਆ ਉਸ ਕੁੜੀਆਂ ਨੂੰ ਇਨਸਾਫ ਦਿਵਾਉਣ ਵਾਸਤੇ ਤੁਸੀਂ ਸਾਰੇ ਜਣੇ ਆਏ ਹੋ। ਸਾਰਿਆਂ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਮੇਰੀਆਂ ਬੀਬੀਆਂ ਭੈਣਾਂ ਨੂੰ ਬੇਨਤੀ ਵੀ ਮਾੜੇ ਮੂਹਰੇ ਇੱਧਰਲੇ ਪਾਸੇ ਨੂੰ ਹੋ ਜਾਓ। ਦੂਸਰੇ ਜਿਹੜੇ ਬਾਈ ਜੀ ਖੜੇ ਆ, ਤੁਸੀਂ ਧਰਨੇ 'ਚ ਆਏ ਹੋ ਤਾਂ ਬੈਠੋ, ਇਸ ਤਰ੍ਹਾਂ ਨ- ਪਾਸੇ ਨਾ ਖੜੋ। ਸਾਈਡਾਂ ਤੇ ਜਿੰਨੇ ਵੀ ਖੜੇ ਆ ਵੀਰ, ਉਧਰ ਪਾਰਕ ਦੇ ਵਿੱਚ ਬੈਠੇ ਆ, ਜਿੰਨੀਆਂ ਵੀ ਯੂਨੀਅਨਾਂ ਦੇ ਆਗੂ ਸਾਹਿਬਾਨ, ਚਾਹੇ ਲੋਕਲ ਬਠਿੰਡਾ ਦੇ ਸਾਥੀ ਆਏ ਆ, ਚਾਹੇ ਜਿਹੜੀਆਂ ਜਿਹੜੀਆਂ ਵੀ ਜਥੇਬੰਦੀਆਂ ਦੇ ਆਗੂਕਾਰ ਆਏ ਆ, ਅਸ਼ੋਕ ਕੁਮਾਰ ਜੀ ਸਾਡੇ ਐਮਸੀ ਸਾਹਿਬ ਮੀਤ ਪ੍ਰਧਾਨ ਨੇ, ਉਹ ਇੱਧਰ ਨਾਮ ਲਿਖਣਗੇ, ਤਾਂ ਤੁਸੀਂ ਸਾਰੇ ਜਣੇ ਧਰਨੇ ਦੇ ਵਿੱਚ ਬੈਠੋ ਤਾਂ ਜੋ ਆਪਾਂ ਜਿਹੜੀ ਅਗਲੀ ਕਾਰਵਾਈ ਆ ਸ਼ੁਰੂ ਕਰਾ ਸਕੀਏ। ਆਪਾਂ ਦੋ ਕੁ ਨਾਅਰੇ ਲਾ ਕੇ ਉਸ ਤੋਂ ਬਾਅਦ ਦੇ ਵਿੱਚ ਮੈਂ ਸਟੇਜ ਦੀ ਜਿਹੜੀ ਕਾਰਵਾਈ ਹੈ ਮਾਸਟਰ ਗੁਰਮੇਲ ਸਿੰਘ ਪਟਾਲ ਜੀ ਨੂੰ ਦੇਵਾਂਗਾ। ਆਓ ਆਪਾਂ ਦੋ ਨਾਅਰੇ ਲਾ ਦਈਏ। ਵੀਰ ਜੀ, ਬੈਠਣ ਬਾਰੇ ਬੇਨਤੀ ਦੋ ਤਿੰਨ ਵਾਰੀ ਕਰਤੀ ਵੀ ਸਾਰੇ ਭਰਾ ਇੱਥੇ ਬੈਠ ਜਾਓ, ਕਿਉਂਕਿ ਅਗਲੀ ਸਟੇਜ ਦੀ ਕਾਰਵਾਈ ਆਪਾਂ ਚਲਾਉਣੀ ਹੈ। ਕੋਈ ਨਹੀਂ, ਜਿਵੇਂ ਜਿਵੇਂ ਸਾਥੀ ਆਈ ਜਾਣਗੇ ਉਵੇਂ ਉਵੇਂ ਬੈਠੀ ਜਾਣਗੇ। ਇੱਕ ਇੱਕ ਮੜਾ ਇੱਕ ਨਾ ਗੱਡੀ ਬਾਈ ਜੀ, ਅੱਜ ਹਾਥੀ ਹੈ, ਇਹਨੂੰ ਇੱਥੇ ਕਰੋ ਥੋੜੇ ਗਾਂਹ ਜੀ ਕਰਕੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਤਲਾਂ ਦਾ ਸਾਥ ਦੇਣ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਤਲਾਂ ਦੇ ਅਫਸਰ ਸਾਥ ਦੇਣ ਵਾਲੇ ਮੁਰਦਾਬਾਦ, ਮੁਰਦਾਬਾਦ, ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Arshdeep Kaur ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮੇਰੀ ਬੇਨਤੀ ਹੈ ਜਿਹੜੇ ਆਗੂ ਸਾਹਿਬਾਨ।
ਆਪਾਂ ਤੁਰੋ, ਆਪਣਾ ਮਸਲਾ ਹੱਲ ਨਹੀਂ ਹੋਣਾ। ਦੇਖੋ, ਇਦੋਂ ਸ਼ਰੀਫ ਬੰਦਾ ਕੀ ਹੋ ਸਕਦਾ ਵੀ ਪੰਦਰਾਂ ਦਿਨ ਹੋ ਗਏ, ਬਾਰਾਂ ਪੰਦਰਾਂ ਦਿਨ ਹੋ ਗਏ ਇਸ ਗੱਲ ਨੂੰ, ਤੇ ਬੰਦਾ ਹਜੇ ਵੀ ਘਰੇ ਬਹਿ ਕੇ ਉਡੀਕ ਕਰਦਾ ਵੀ ਸ਼ਾਇਦ ਸ਼ਾਇਦ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਵੱਡਾ ਦੋਸ਼ੀ ਹੈ ਉਹ ਹਜੇ ਤੱਕ ਫੜਿਆ ਨਹੀਂ ਗਿਆ, ਤੇ ਜਿਹੜੇ ਦੂਜੇ ਉਹਨਾਂ ਨੂੰ ਤਾਂ ਦੋ ਨੰਬਰ ਦੀ ਗੱਲ ਹੈ ਨਾ। ਸਭ ਤੋਂ ਪਹਿਲਾਂ ਗ੍ਰਿਫਤਾਰ ਕਰਨਾ ਬਣਦਾ ਸੀ ਮੁੰਡਾ, ਜਿਹਨੇ ਇਹ ਸਾਰੀ ਕਿਰਤ ਵਿੱਚ ਰੰਭੀ ਤੇ ਸ਼ੁਰੂ ਕੀਤੀ। ਪਰ ਗੱਲ ਇਹ ਹੈ ਵੀ ਹਜੇ ਜਿਹੜਾ ਮਹਿਕਮੇ ਨੂੰ ਵੀ ਅਸੀਂ ਪਹਿਲਾਂ ਵੀ ਪ੍ਰਕਾਸ਼ ਵਰਗੇ ਸਾਰੇ ਅਸੀਂ ਆ ਕੇ ਐਸਐਚਓ ਸਾਹਿਬ ਨੂੰ ਵੀ ਮਿਲੇ, ਬੇਨਤੀਆਂ ਵੀ ਕੀਤੀਆਂ। ਜਿਹੜਾ ਅੱਜ ਆਪਾਂ ਨੂੰ ਆ ਸਾਰੀ ਸੰਗਤ ਨੂੰ ਇਕੱਠੇ ਹੋ ਕੇ ਕਰਨਾ ਪਿਆ ਕੰਮ, ਕਿ ਅਸੀਂ ਪੰਜ ਸੱਤ ਹਫ਼ਤਾ ਪਹਿਲਾਂ ਕਹਿ ਕੇ ਗਏ ਆ ਵੀ ਸਾਨੂੰ ਇਸ ਪਾਸੇ ਨਾ ਤੋਰਿਓ, ਪਰ ਇਹ ਭਦੌੜ ਦੇ ਲੋਕਾਂ ਨੇ, ਇਹ ਬਰਨਾਲੇ ਜ਼ਿਲ੍ਹੇ ਦੇ ਲੋਕਾਂ ਨੇ ਬਹੁਤ ਵੱਡੇ ਘੋਲ ਲੜੇ ਆ, ਪਰ ਉਸ ਪਾਸੇ ਨਾ ਤੋਰੋ ਤਾਂ ਕਿ ਜੇ ਤੁਸੀਂ ਪੈਸੀ ਇਨਸਾਫੀ ਵਾਲੇ ਪਾਸੇ ਗੱਲ ਆ ਜੇ ਤਾਂ ਸਾਨੂੰ ਇਹ ਕੰਮ ਨਾ ਕਰਨਾ ਪਵੇ। ਹੁਣ ਤੁਹਾਨੂੰ ਮੈਂ ਦੇਖੋ, ਜਿਹੜਾ ਐਡੀ ਘਿਨਾਉਣੀ ਗੱਲ ਕਰਕੇ ਹਜੇ ਅੱਗੇ ਦੇਖੋ ਕੀ ਹੋ ਰਿਹਾ। ਮੈਂ ਥੋੜੀ ਜਿਹੀ ਚਾਨਣਾ ਪਾਉਣਾ ਵੀ ਸਾਡਾ ਛੋਟਾ ਭਰਾ ਜਿਹੜਾ ਅਜਮੇਰ ਸਿੰਘ ਦਾ ਬੇਟਾ ਹੈ, ਤੇ ਪ੍ਰਕਾਸ਼ ਸਿੰਘ ਨੇ ਹਸਪੀਟਲ ਚੋਂ ਉਹ ਸਾਡੀ ਬੱਚੀ ਦੀ ਰਿਪੋਰਟ ਮੰਗੀ ਵੀ ਜਿਹੜੀ ਉਹਦੀ ਡਾਕਟਰੀ ਰਿਪੋਰਟ ਹੈ ਉਹਦੀ ਸਾਨੂੰ ਕਾਪੀ ਦੇ ਦਿਓ। ਉਹ ਸਾਨੂੰ ਇਹਨਾਂ ਨੂੰ ਬੱਚਿਆਂ ਨੂੰ ਨਹੀਂ ਦਿੱਤੀ ਗਈ। ਇਹਨਾਂ ਨੇ ਮਹਿਕਮੇ ਤੋਂ ਵੀ ਮੰਗੀ, ਨਹੀਂ ਦਿੱਤੀ ਗਈ। ਹੁਣ ਤੁਸੀਂ ਐਂ ਦੇਖੋ ਵੀ ਕਹਿਣ ਤੋਂ ਕਈ ਵਾਰੀ ਐ ਹੁੰਦਾ ਵੀ ਇਹ ਗੱਲਾਂ ਕਹੇ ਤੋਂ ਬਿਨਾਂ ਸਰ ਜੇ, ਵੀ ਕਿੱਡੀ ਘਟੀਆ ਗੱਲ ਹੈ ਵੀ ਜਿਹੜਾ ਕਾਤਲ ਦਾ ਭਰਾ ਹੈ ਜਰਮਨ ਬੈਠਾ, ਉਹ ਉਹ ਰਿਪੋਰਟ ਦੇ ਆਧਾਰ ਤੇ ਵੀਡੀਓ ਪਾਉਂਦਾ, ਕਹਿੰਦਾ ਇਹ ਤਾਂ ਆਪੇ ਮਰ ਗਈ, ਕਹਿੰਦਾ ਇਹਦੀ ਰਿਪੋਰਟ ਤਾਂ ਕੁਛ ਆਇਆ ਹੀ ਨਹੀਂ। ਤੇ ਫਿਰ ਹੁਣ ਮੈਂ ਕਹਿੰਦਾ ਵੀ ਸ਼ਰਮ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਵੀ ਜੇ ਇਹ ਗੱਲਾਂ ਇੱਕ ਜਰਮਨ ਬੈਠਾ ਕਤੀੜ ਦਾ ਬੋਲ ਰਿਹਾ, ਤੇ ਜਿਨ੍ਹਾਂ ਦੀ ਧੀ ਮਰ ਗਈ ਉਹਨਾਂ ਨੂੰ ਤੁਸੀਂ ਰਿਪੋਰਟ ਦੀ ਕਾਪੀ ਨਹੀਂ ਦੇ ਰਹੇ, ਕਿੱਡੀ ਐਤੋਂ ਮਾੜੀ ਗੱਲ ਕੀ ਹੋ ਸਕਦੀ? ਮੈਂ ਤੁਹਾਨੂੰ ਸਾਰਿਆਂ ਨੂੰ ਵੀਡੀਓ ਪੇਸ਼ ਕਰ ਸਕਦਾ ਜੀ ਜੋ ਬਕਵਾਸ ਕਰਦਾ, ਨਾਲੇ ਰੋ ਰੋ ਦਿਖਾਉਂਦਾ, ਨਾਲੇ ਬਕਵਾਸ ਕਰਦਾ, ਕਹਿੰਦਾ ਉਹਦੀ ਜਿਹੜੀ ਡਾਕਟਰੀ ਰਿਪੋਰਟ ਹੋਈ ਤਾਂ ਕੁਛ ਆਇਆ ਹੀ ਨਹੀਂ। ਮੈਂ ਹੈਰਾਨ ਹਾਂ ਇਸ ਗੱਲ ਤੇ, ਹੈਰਾਨ ਹਾਂ ਇਹਦੇ ਪ੍ਰਸ਼ਾਸਨ ਤੇ ਵੀ ਇੱਕ ਜਰਮਨ ਬੈਠੇ ਕਤੀੜ ਨੂੰ ਤੁਸੀਂ ਰਿਪੋਰਟ ਦਿੱਤੀ, ਜਿਨ੍ਹਾਂ ਦੀ ਯਾਰ ਸੋਨੇ ਵਰਗੀ ਜਵਾਕੜੀ ਮਾਰਤੀ ਉਹਨਾਂ ਨੂੰ ਤੁਸੀਂ ਰਿਪੋਰਟ ਦੀ ਕਾਪੀ ਦੇਣ ਨੂੰ ਤਿਆਰ ਨਹੀਂ। ਅਸੀਂ ਵਾਰ-ਵਾਰ ਸਾਨੂੰ ਲੋਕਾਂ ਨੇ ਜ਼ਿੰਮੇਵਾਰ ਬਣਾਇਆ, ਅਸੀਂ ਚਾਹੁੰਦੇ ਨਹੀਂ ਵੀ ਜ਼ੁਬਾਨ ਗੰਦੀ ਕਰੀਏ, ਪਰ ਕਈ ਵਾਰੀ ਪ੍ਰਸ਼ਾਸਨ ਦੀਆਂ ਨਲਾਇਕੀਆਂ ਏਡੀਆਂ ਵੱਡੀਆਂ ਵੱਧ ਜਾਂਦੀਆਂ, ਉੱਥੇ ਜ਼ੁਬਾਨ ਗੰਦੀ ਕਰਨਾ ਮਜਬੂਰੀ ਬਣ ਜਾਂਦੀ ਹੈ।
ਜ਼ਿਲ੍ਹਾ ਪ੍ਰੈਸ ਸਕੱਤਰ,
ਹੁਣ ਦੱਸੋ, ਐਡਾ ਕਿੱਡਾ ਕੋ ਲਦੇਨ ਹੈ ਵੀ ਜਿਹੜਾ ਤੁਹਾਨੂੰ ਥਿਆਇਆ ਹੀ ਨਹੀਂ ਹਜੇ।
ਪ੍ਰੈਸ ਸਕੱਤਰ ਕਿਸਾਨ ਯੂਨੀਅਨ ਲੱਖੋਵਾਲ,
ਇੱਥੇ ਕੋਈ ਚੱਜ ਦਾ ਬੰਦਾ, ਕੋਈ ਮਾੜੀ ਮੋਟੀ ਗਲਤੀ ਵਾਲਾ ਹੋਵੇ, ਲਾ ਕੇ ਉਹਦੇ ਨਾਲ ਫੀਡ ਕਾਲਾ ਕੂਲਾ ਲਾ ਕੇ ਦੋ ਘੰਟੇ ਚੱਕ ਲੈਂਦੇ।
ਕਿਸਾਨ ਯੂਨੀਅਨ ਬੀ ਕੇ ਯੂ ਲਿਖ ਦਿਓ, ਕਿਸਾਨ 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 ਯੂਨੀਅਨ ਲੱਖੋਵਾਲ।
ਬੜੀ ਮਾੜੀ, ਮੈਂ ਕਹਿੰਦਾ ਯਾਰ ਸਾਰੀ ਆਪਾਂ ਧੀਆਂ ਭੈਣਾਂ ਨੇ, ਮੈਂ ਕਹਿੰਦਾ ਅਫਸਰਾਂ ਦੇ ਕਿਹੜਾ ਧੀਆਂ ਭੈਣਾਂ ਨੇ ਯਾਰ।
ਲੱਖੋਵਾਲ
ਮੈਂ ਕਹਿੰਦਾ ਉਹੀ ਇਹੋ ਜਿਹੀ ਗੱਲ ਤੇ ਬੰਦਾ ਪਿਘਲ ਜਾਂਦਾ। ਮੈਂ ਕਹਿੰਦਾ ਇੱਥੇ ਜਿੰਨੀ ਸੰਗਤ ਆਈ ਹੈ, ਅੱਧੇ ਅੱਧੀ ਸੰਗਤ ਉਹ ਹੋਊ ਵੀ ਜਿਹੜਾ ਜਮੇਰ ਸਿੰਘ ਨੂੰ ਬਾਈ ਨੇਮ ਜਾਣਦੇ ਨੇ।
ਆਪਣੇ
ਇਹਦੇ ਨਾਲ ਕੋਈ ਲੇਖਾ ਦੇਖਾ ਨਹੀਂ, ਸਿਰਫ ਤਾਂ ਇਹ ਹੈ, ਉਹ ਕਹਿੰਦਾ ਯਾਰ ਇੱਕ ਧੀ ਨਾਲ ਕੁਛ ਹੋਇਆ, ਜੇ ਅੱਜ ਜਮੇਰ ਸਿੰਘ ਦੀ ਬੇਟੀ ਦਾ ਐ ਕਤਲ ਹੋ ਗਿਆ ਤਾਂ ਕੱਲ ਨੂੰ ਸਾਡੀ ਦਾ ਵੀ ਹੋ ਸਕਦਾ। ਇਸ ਹਮਦਰਦੀ ਨਾਲ ਸੰਗਤ ਅੱਜ ਵੀ ਇਹ ਮੈਂ ਬੜੇ ਧਰਮ ਨਾਲ ਕਹਿ ਸਕਦਾ ਵੀ ਕੋਈ ਵੱਡੀ ਪੱਧਰ ਤੇ ਸੁਨੇਹਾ ਨਹੀਂ ਲੱਗਿਆ ਭਦੌੜ 'ਚ, ਕਿਸੇ ਨੂੰ ਕੁਛ ਨਹੀਂ ਕਿਹਾ। ਇਹ ਜਿੰਨੀ ਸੰਗਤ ਆਈ ਹੈ, ਇਹ ਆਪ ਮੁਹਾਰੀ ਆਈ ਹੈ, ਤੇ ਜਿੱਥੇ ਸੁਨੇਹਾ ਲੱਗ ਕੇ ਸੰਗਤ ਆਈ, ਉੱਥੇ ਫਿਰ ਚੀਕਾਂ ਨਿਕਲ ਜਾਣਗੀਆਂ, ਉੱਥੇ ਫਿਰ ਸਾਰਾ ਕੁਝ ਹੋਊਗਾ ਵੀ, ਕਰੋਗੇ ਵੀ। ਪਰ ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਭਾਵੇਂ ਅਸੀਂ ਆਪਦੇ ਦੇ ਕੇ ਦੂਕੇ ਚੁੱਲ੍ਹੇ ਚੱਲੇ ਸਿਲੰਡਰ ਲੈ ਕੇ ਆਏ ਆ, ਸਾਨੂੰ ਇਹ ਨਾ ਚਲਾਉਣਾ ਪਵੇ ਲੰਗਰ। ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਆਪਦੇ ਸੀਨੀਅਰ ਅਧਿਕਾਰੀ ਤੁਹਾਡੇ ਆ ਕੇ ਕੋਈ ਵਿਸ਼ਵਾਸ ਦਿਵਾਉਣ ਵੀ ਅਸੀਂ ਇੰਨੇ ਘੰਟੇ ਤੱਕ ਨੂੰ ਗ੍ਰਿਫਤਾਰ ਕਰਦੇ ਹਾਂ। ਮਤਲਬ ਇਸ ਪਾਸੇ ਨੂੰ ਤੁਰਨ ਤੋਂ ਅਸੀਂ ਹਜੇ ਵੀ ਕਹਿੰਦੇ ਆ ਵੀ ਅੱਗੇ ਹੀ ਬਹੁਤ ਕੁਝ ਹੋਈ ਜਾਂਦਾ। ਉਹ ਬਾਰਡਰਾਂ ਤੇ ਵਿਚਾਰਾ ਬਜ਼ੁਰਗ ਬੰਦਾ, ਦੇਖੋ ਉੱਥੇ ਅਸੀਂ ਇੱਕ ਦਿਨ ਗਏ, ਮਤਲਬ ਉੱਥੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਤੇ ਉੱਥੇ ਨੱਬੇ ਨੱਬੇ ਸਾਲ ਦੇ ਬਜ਼ੁਰਗ ਆ ਜਿਹੜੇ ਠੰਡ ਨਾਲ ਮਰੀ ਜਾਂਦੇ। ਕਿੱਡੀ ਮਾੜੀ ਗੱਲ। ਮੈਂ ਇਸ ਕਰਕੇ ਬੇਨਤੀ ਕਰਦਾ ਵੀ ਇੱਕ ਤਾਂ ਜਿਹੜੇ ਇੱਕ ਤੀਰ ਬਾਹਰੋਂ ਬੈਠੇ ਇਹ ਜਿਹੀਆਂ ਵੀਡੀਓ ਭੇਜਦੇ ਆ, ਇਹਨਾਂ ਨੂੰ ਬੰਦ ਕਰੋ, ਇਹਨਾਂ ਦੇ ਨੱਥ ਪਾਓ। ਜੇ ਉਹਨੂੰ ਕਤੀੜ ਨੂੰ ਗਲੋਂ ਫੜ ਕੇ ਅੰਦਰ ਦੇ ਦਿਓ ਤਾਂ ਦੂਜੇ ਦੀ ਵੀਡੀਓ ਪਾਉਣ ਦੀ ਕੀ ਹਿੰਮਤ ਹੈ ਇਹਨਾਂ ਨੇ? ਮੈਂ ਬੇਨਤੀ ਕਰਨੀ ਚਾਹੁੰਦਾ, ਕਿਸੇ ਨਥਾਣੇ ਦੇ ਮੇਰੇ ਮਿੱਤਰਾਂ ਰਾਹੀਂ ਮੇਰੇ ਨਾਲ ਇਹਨਾਂ ਨੇ ਸੰਪਰਕ ਕਰਨਾ ਚਾਹਿਆ ਵੀ ਜੀ ਅਸੀਂ ਕੁੜੀ ਮਾਰੀ ਨਹੀਂ। ਮੈਂ ਦੇਖੋ ਰੱਬ ਨੂੰ ਜਾਣਦੇ ਨੇ, ਮੈਂ ਫੇਰ ਵੀ ਕਿਹਾ, ਮੈਂ ਕਿਹਾ ਇੱਕ ਟੇਬਲ ਤੇ ਆ ਕੇ ਸਾਨੂੰ ਸਾਡੇ ਨਾਲ, ਮੈਂ ਪਰਿਵਾਰ ਨੂੰ ਬਹਾ ਲੈਣਾ, ਟੇਬਲ ਤੇ ਆ ਕੇ ਸਾਡੇ ਨਾਲ ਟੇਬਲ ਟਾਕ ਕਰਕੇ ਸਾਨੂੰ ਤਸੱਲੀ ਕਰਾਵੇ, ਜਿਵੇਂ ਕਹੋਗੇ ਕਰਾਂ। ਇਨਸਾਨੀਅਤ ਤਾਂ ਹੁੰਦੀ ਹੈ, ਸਾਨੂੰ ਵੀ ਪਤਾ ਹੈ, ਪਰ ਗੱਲ ਕੀ ਮਨ ਚ ਪਾਪ ਹੈ, ਉਹਨੂੰ ਪਤਾ ਹੈ ਵੀ ਜਦੋਂ ਮੂਹਰੇ ਗੱਲਾਂ ਰੱਖਾਂਗਾ ਤੇ ਗੱਲਾਂ ਦਾ ਜਵਾਬ ਨਹੀਂ ਦਿੱਤਾ ਜਾਣਾ, ਵੀ ਮੈਨੂੰ ਗਲ ਫੜ ਕੇ ਅੰਦਰ ਦੇ ਦੇਣਗੇ। ਜੇ ਬੰਦੇ ਜੇ ਬੰਦਾ ਸਹੀ ਹੈ ਫਿਰ ਉਹਨੂੰ ਥਾਣੇ ਦਾ ਕਾਹਦਾ ਡਰ ਹੈ? ਉਹ ਆ ਕੇ ਬਹਿ ਜੇ ਵੀ ਦੱਸੋ ਜੀ ਕੀ ਗੱਲ ਹੈ, ਕਿਉਂਕਿ ਭੱਜਣਾ ਭੱਜਦਾ ਹਮੇਸ਼ਾ ਚੋਰ ਹੀ ਹੈ। ਸਾਧ ਨੂੰ ਭੱਜਣ ਦੀ ਕੀ ਲੋੜ ਹੈ? ਉਹਨਾਂ ਦਾ ਭਜਨ ਕਰਨਾ ਤੇ ਦੋ ਫੁਲਕੇ ਖਾਣੇ ਆ।
ਮੈਂ ਜਿੰਨੀ ਵੀ ਸੰਗਤ ਆਈ ਹੈ, ਸਾਰੀ ਸੰਗਤ ਨੂੰ ਤਾਂ ਬਹੁਤ ਬਹੁਤ ਧੰਨਵਾਦ ਵੀ ਕਰਦਾ। ਬਾਕੀ ਮੈਂ ਬੇਨਤੀ ਕਰਦਾ ਵੀ ਕਈ ਵਾਰੀ ਲਿਸਟ 'ਚ ਲਿਖੇ ਮੈਨੂੰ ਰਹਿ ਜਾਂਦਾ, ਜਿਹੜਾ ਵੀ ਕੋਈ ਆਪਦੇ ਪਲ ਪਲੇ ਇਹੋ ਜਿਹੀ ਹਮਦਰਦੀ 'ਚ ਦੋ ਦੋ ਮਿੰਟ ਬੋਲਣਾ ਚਾਹੁੰਦਾ, ਉਹ ਜ਼ਰੂਰ ਐਮਸੀ ਸ਼ੋਕ ਨੂੰ ਲਿਖਾ ਦਿਓ। ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਣੀ ਗੱਲ ਰੱਖਣ ਦਾ ਹਰੇਕ ਕੋਲ ਅਧਿਕਾਰ ਹੈ। ਮੈਂ ਇੰਨਾ ਬੇਨਤੀ ਕਰਦਾ ਹੋਇਆ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਕਾਸ਼ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਆਏ ਆ, ਕੀ ਮਸਲਾ ਸੀਗਾ ਤੁਹਾਡਾ, ਦੱਸੋ ਵੀਰ ਜੀ।
ਹਾਂਜੀ, ਅਸੀਂ ਭਦੌੜ ਤੋਂ ਆਏ ਹਾਂ ਜੀ। ਨਾਨਕਸਰ ਰੋਡ ਤੇ ਆਪਣਾ ਮਤਲਬ ਮੁਹੱਲਾ ਨਾਨਕਸਰ ਰੋਡ ਆਪਣਾ ਘਰ ਆ ਜੀ। ਇਹ ਮੇਰੇ ਚਾਚਾ ਜੀ ਦੀ ਬੇਟੀ ਆ ਜੀ, ਜੋ Arshdeep Kaur ਆ, ਤੇ ਇਹਦੇ ਮਤਲਬ ਸਹੁਰਾ ਪਰਿਵਾਰ ਨੇ ਇਹਦਾ ਗਲ ਘੁੱਟ ਕੇ ਕਤਲ ਕਰ ਦਿੱਤਾ ਦਾਜ ਦੇ ਲੋਭੀਆਂ ਨੇ। ਦਾਜ ਦੇ ਸੰਬੰਧ ਦੇ ਵਿੱਚ ਦਾਜ ਦੀ ਮੰਗ ਰੱਖਦੇ ਸੀਗੇ ਉਹ, ਤੇ ਉਹਦੇ ਸੰਬੰਧ ਵਿੱਚ ਅਸੀਂ ਇਹਦੇ ਥਾਣਾ ਕੈਂਟ ਬਠਿੰਡਾ ਵਿਖੇ ਪਹੁੰਚੇ ਹਾਂ। ਸਾਰੀ ਭਦੌੜ ਦੀ ਸੰਗਤ ਸਾਡੇ ਨਾਲ ਪਹੁੰਚੀ ਆ। ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਸਾਡੇ ਮਤਲਬ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੀ ਭੈਣ ਅਰਸ਼ਦੀਪ ਦੇ ਕਤਲਾਂ ਨੂੰ ਗ੍ਰਿਫਤਾਰੀ ਦੇ ਕਰਾਉਣ ਦੇ ਸੰਬੰਧ 'ਚ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੀ ਭਦੌੜ ਦੀ ਸੰਗਤ ਤੁਰੀ ਆ, ਅਸੀਂ ਇਹਨਾਂ ਦਾ ਤਹਿ ਦਿਲੋਂ ਤੇ ਬਹੁਤ ਧੰਨਵਾਦ ਕਰਦੇ ਹਾਂ।
ਸਿੰਘ ਸੇਖੋ ਜੀ, ਦੱਸੋ ਹੁਣ ਕਿਵੇਂ ਨਿਬੇੜਾ ਹੋਇਆ, ਕੀ ਗੱਲਬਾਤ ਹੋਈ ਹੈ ਜੀ?
ਜੋ ਅੱਜ ਦਾ ਹੋਇਆ ਸ- ਇੱਥੇ ਨਿਬੇੜਾ ਹੋਇਆ, ਜੋ Arshdeep Kaur ਜੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਦੀ ਗੱਲ ਸੀ। ਐਸਪੀ ਨੇ ਟਾਈਮ ਲਿਆ ਜਿਹੜਾ ਉਹ ਇੱਕ ਹਫ਼ਤੇ ਦਾ ਲਿਆ, ਪਰ ਹੁਣੇ ਉਹਨੇ ਸੀਆਈ ਦੀ ਟੀਮਾਂ ਬਣਾ ਦਿੱਤੀਆਂ, ਬਣਾ ਕੇ ਇਹ ਲੱਗਦਾ ਵੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਰਿਜ਼ਲਟ ਦੇ ਦੇਣਗੇ। ਨਹੀਂ ਪੰਦਰਾਂ ਤੱਕ ਦਾ ਟਾਈਮ ਦਿੱਤਾ, ਸੋਲਾਂ ਨੂੰ ਫਿਰ ਆਪਾਂ ਜਥੇਬੰਦੀਆਂ ਮੀਟਿੰਗ ਕਰਕੇ।
ਜੇ ਜੇ ਪ੍ਰਧਾਨ ਜੀ ਪੰਦਰਾਂ ਤੱਕ ਨਾ ਕੰਮ ਹੋਇਆ, ਫਿਰ ਤੁਹਾਡਾ ਅਗਲਾ ਕੀ ਸਿਸਟਮ ਹੋਊਗਾ ਜੀ?
ਅਗਲਾ ਇਹ ਹੈ ਜੀ, ਫਿਰ ਫਿਰ ਵੱਡਾ ਇਹ ਤੋਂ ਸੰਘਰਸ਼ ਹੋਊਗਾ, ਜਥੇਬੰਦੀਆਂ ਦੀ ਮੀਟਿੰਗ ਕਰਕੇ ਫਿਰ ਵੱਡਾ ਸੰਘਰਸ਼ ਲੜ ਕੇ ਇੱਥੇ ਧਰਨਾ ਜਿਹੜਾ ਟ੍ਰੈਫਿਕ ਜਾਮ ਸਾਰਾ ਬਠਿੰਡੇ ਕਰਾਂਗੇ।
ਉਦੋਂ ਵੱਡਾ ਧਰਨਾ ਦਿੱਤਾ ਜਾਊਗਾ।
ਇਹ ਤੋਂ ਵੱਡਾ, ਇਹ ਤੋਂ ਵੱਡਾ ਜੀ।
ਹਾਂ ਠੀਕ ਹੈ ਪ੍ਰਧਾਨ ਜੀ, ਧੰਨਵਾਦ।
ਇਹ ਤਾਂ ਹੁਣ ਤਾਂ ਅੱਜ ਕੱਲ੍ਹ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਆਹ ਗੱਲ ਚੱਲੀ ਆ। ਜੇ ਭਦੌੜ ਦੇ ਸਾਰੇ ਵਿੱਚ ਫਿਰ ਅਨਾਉਂਸਮੈਂਟ ਕਰਾਈ ਹੁੰਦੀ, ਅਸੀਂ ਘਰ ਘਰ ਜਾਵਾਂਗੇ, ਫਿਰ ਉਹਦਾ ਪੂਰਾ ਵੱਡਾ ਇਕੱਠ ਕਰਾਂਗੇ।
ਠੀਕ ਹੈ,
ਜਥੇਬੰਦੀਆਂ ਸਾਰੀਆਂ ਆਪੋ ਆਪਣੀ ਜ਼ਿੰਮੇਵਾਰੀ ਨਾਲ ਬੰਦੇ ਲੈ ਕੇ ਆਉਣਗੀਆਂ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਪ੍ਰਧਾਨ ਜੀ।
ਓਕੇ।
ਬਠਿੰਡੇ ਦਾ ਐਸਐਸਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬਠਿੰਡੇ ਦਾ ਡੀਐਸਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਰਸ਼ਦੀਪ ਦੇ ਕਾਤਲਾਂ ਨੂੰ ਫਾਹੇ ਦਵਾ ਕੇ ਰਹਾਂਗੇ,
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ,
ਅਰਸ਼ਦੀਪ ਦੇ ਕਾਤਲਾਂ ਨੂੰ ਫਾਹੇ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਈ ਜੀ ਬਹਿ ਜਾਓ, ਬਹਿ ਜਾਓ, ਸਾਰਿਆਂ ਨੇ ਬਹਿ ਕੇ ਗੱਲ ਸੁਣਿਆ ਕਰੋ, ਬਹਿ ਜਾਓ। ਬਾਈ ਜੀ ਪੱਤਰਕਾਰ ਸਾਹਿਬ ਆਏ ਹੋਏ, ਸਾਰੇ ਝੰਡੇ ਤਾਹਾਂ ਕਰ ਲਓ, ਝੰਡੇ ਤਾਹਾਂ ਕਰਕੇ ਬਾਹਾਂ ਖੜੀਆਂ ਕਰਕੇ ਨਾਅਰੇ ਲਾਉਣੇ ਆ। Arshdeep Kaur ਨੂੰ ਇਨਸਾਫ ਦਵਾ।
ਬਿਨਾਂ ਕੋਈ ਪ੍ਰਾਪਤੀ ਨਹੀਂ ਹੁੰਦੀ। ਅੱਜ ਤੁਹਾਨੂੰ ਪ੍ਰਾਪਤੀ ਹੋਊਗੀ ਜੇ ਅਨੁਸ਼ਾਸਨ ਜਿੰਨਾ ਛੇਤੀ ਬਣਾ ਕੇ ਰੱਖੋਗੇ। ਹੁਣ ਇਧਰਲੇ ਪਾਸੋਂ ਗੱਲਬਾਤ ਲੈ ਕੇ ਆਏ ਨੇ ਆਪਣੇ ਪਦਵੰਤੇ ਸੱਜਣ, ਸੁਣੋ ਧਿਆਨ ਦੇ ਨਾਲ। ਬੈਠੋ, ਸਿਰਫ ਪੰਜ ਸੱਤ ਵਲੰਟੀਅਰ ਡਿਊਟੀ ਨਿਭਾਓ, ਬਾਕੀ ਕੋਈ ਲੋੜ ਨਹੀਂ।
ਬਾਈ ਜੀ, ਸਾਰੇ ਜਣੇ ਬਹਿ ਜਾਓ। ਜਿਹੜੀ ਆਪਣੀ ਗੱਲਬਾਤ ਹੋਈ ਆ, ਉਹ ਤੁਹਾਨੂੰ ਮਾਸਟਰ ਜੀ ਦੱਸਣਗੇ। ਦੇਖੋ, ਅਸੀਂ ਤੁਹਾਡੇ ਪਰਿਵਾਰ ਦੇ ਨਾਲ ਆ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਆ ਤੇ ਹੋਰ ਆ, ਸਰਪੰਚ ਸਾਹਿਬ ਆ, ਜਿਵੇਂ ਓਂਕਾਰ ਜੀ ਆ, ਬੇਜ ਜੀ, ਸਾਰੇ ਪੰਮੇ ਵਰਗੇ ਆ ਗਏ। ਅਸੀਂ ਕੋਈ ਅੰਦਰ ਫੈਸਲਾ ਕਰਕੇ ਆਏ ਆ, ਉਹ ਤੇ ਜਿਹੜੇ ਤੁਸੀਂ ਫੁੱਲ ਚੜਾਉਣੇ ਆਗੇ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਜੇ ਨਾ ਉਹ ਫੜਨ ਫੜਨਗੇ ਤਾਂ ਆਪਾਂ ਕਿਹੜਾ ਭੱਜ ਗਏ? ਠੀਕ ਆ, ਅਫਸਰ ਸਾਹਿਬ ਆਏ ਆ, ਆਪਾਂ ਨੂੰ ਵਿਸ਼ਵਾਸ ਦਿਵਾਉਣਗੇ ਤੇ ਅਗਲੀ ਰਣਨੀਤੀ ਆ ਜਿਹੜੀ ਉਹ ਆਪਣੇ ਮਾਸਟਰ ਭਟਾਲ ਜੀ ਤੁਹਾਨੂੰ ਦੱਸਣਗੇ।
ਇੱਕ ਮਿੰਟ ਬੈਠੋ ਯਾਰ ਮੂਹਰੇ, ਸਾਰੇ ਮੂਹਰੇ। ਪ੍ਰਧਾਨ ਜੀ ਸਾਈਡ। ਲੈ ਵੀ ਦੋ ਕੁ ਨਾਰੇ ਲਾ ਕੇ ਜਿਹੜੇ ਮੋਬਾਈਲਾਂ ਵਾਲੇ ਐ, ਤੁਸੀਂ ਗੁੱਸਾ ਕਰੋਗੇ ਮੇਰਾ। ਇਸ ਦੇ ਵਿੱਚ ਸੀ, ਚਲੋ ਮੰਨ ਲੈਂਦੇ ਕੇਸ ਬਾਹਲੇ ਵਾਪਰਦੇ ਆ, ਪੁਲਿਸ ਨੂੰ ਵੀ ਕੰਮ ਬਹੁਤ ਹੁੰਦੇ ਆ, ਜੇ ਮਿਲ ਮਿਲਾਉਣ ਤੋਂ ਬਿਨਾਂ ਹੀ ਕੰਮ ਕਰਦੇ ਰਹਿਣ ਫੇਰ ਸ਼ਾਇਦ ਇੰਨੇ ਕੇਸ ਨਾ ਵਾਪਰਨ। ਇਸ ਗੱਲ ਤੇ ਫੇਰ ਵੀ ਅਸੀਂ ਰੋਸ ਜ਼ਾਹਰ ਕੀਤਾ ਕਿ ਤੁਸੀਂ ਕਿਸੇ ਰੁਝੇਵੇਂ 'ਚ ਹੋਣ ਦੇ ਬਾਵਜੂਦ ਇਹ ਇੰਨਾ ਲੇਟ ਪਹੁੰਚੇ ਹੋ, ਕੋਈ ਹੋਰ ਅਧਿਕਾਰੀ ਨਹੀਂ ਪਹੁੰਚਿਆ। ਆ ਸਾਡਾ ਪੰਜ ਸੌ ਦਾ ਇਕੱਠ ਇਸ ਗੱਲ ਤੇ ਰੋਸ ਜ਼ਾਹਰ ਕਰਦਾ ਹੈ। ਤੇ ਅਹ, ਕਾਰਵਾਈ ਦੀ ਗੱਲ ਤੁਰੀ ਹੈ, ਉਹ ਪਹਿਲਾਂ ਇਸ ਗੱਲ ਨੂੰ ਖੁੱਲ੍ਹਾ ਛੱਡਣਾ ਚਾਹੁੰਦੇ ਸੀ ਵੀ ਤੁਸੀਂ ਆ ਗਏ, ਅਸੀਂ ਮੰਨਦੇ ਹਾਂ, ਅਸੀਂ ਫੜਾਂਗੇ, ਅਸੀਂ ਗ੍ਰਿਫਤਾਰ ਕਰਾਂਗੇ। ਅਸੀਂ ਦਬਾਅ ਪਾ ਕੇ ਵੀ ਅਸੀਂ ਨਹੀਂ ਸੜਕ ਸੁੜਕ ਦੀ ਥੋੜੀ ਵਿਹਲੀ ਨਹੀਂ ਕਰਨੀ, ਪਹਿਲਾਂ ਸਾਨੂੰ ਟਾਈਮ ਦਿਓ ਵੀ ਇੰਨਾ ਟਾਈਮ ਤੁਹਾਨੂੰ ਅਸੀਂ ਦਿੰਨੇ ਆ, ਅਸੀਂ ਉਸ ਤੋਂ ਪਹਿਲਾਂ ਪਹਿਲਾਂ ਫੜਾਂਗੇ। ਇਸ ਗੱਲ ਦਾ ਵੀ ਆਪਾਂ ਨੂੰ ਪਤਾ ਹੈ ਕਿ ਜੇ ਕੋਈ ਅਧਿਕਾਰੀ ਹਫ਼ਤੇ ਦਾ, ਚਾਰ ਦਿਨ ਦਾ, ਦਸ ਦਿਨ ਦਾ ਟਾਈਮ ਦੇ ਜੇ, ਹੋ ਸਕਦਾ ਉਹ ਜਿਹੜੀਆਂ ਗੱਲਾਂ ਆਪਾਂ ਪਹਿਲਾਂ ਕਰਤੀਆਂ ਵੀ ਆਹ ਗੱਲਾਂ ਹੁੰਦੀਆਂ ਤਾਂ ਹੀ ਕੋਈ ਦੋਸ਼ੀ ਬਚਿਆ ਬਚਾਇਆ ਜਾਂ ਫਿਰਦਾ ਹੈ, ਕਿਤੇ ਸੇਫ ਬੈਠਾ ਹੁੰਦਾ ਹੈ। ਹੋ ਸਕਦਾ ਹੈ ਉਹ ਦਿੱਤੇ ਗਏ ਸਮੇਂ ਦੇ ਵਿੱਚ ਵੀ ਉਹ ਨਾ ਪਕੜਿਆ ਜਾਵੇ। ਇਸ ਗੱਲ ਦੀ ਸੁਣਵਾਈ ਆਪਾਂ ਉਹਨਾਂ ਨੂੰ ਕਰਕੇ ਆਏ ਹਾਂ ਵੀ ਜਿਹੜੀ ਤਰੀਕ ਤੁਸੀਂ ਦਿਓਗੇ ਉਦੋਂ ਅਗਲੇ ਦਿਨ ਅਸੀਂ ਜਥੇਬੰਦੀਆਂ ਦਾ ਇਕੱਠ ਕਰਕੇ ਅਗਲਾ ਫੈਸਲਾ ਕਰਾਂਗੇ ਤੇ ਉਹ ਫੈਸਲਾ ਸਖਤ ਹੋਊਗਾ। ਤੇ ਉਹ ਫੈਸਲਾ ਕਿਸੇ ਇਕੱਠ ਦੀ ਮਹਾਨਤਾ, ਕਿਸੇ ਇਕੱਠ ਦੀ ਮਹੱ- ਇਕੱਠ ਦੀ ਮਹੱਤਤਾ ਇਸ ਦੇ ਵਿੱਚ ਨਹੀਂ ਹੁੰਦੀ ਵੀ ਤੁਸੀਂ ਟਰਾਲੀਆਂ ਕਹੇ ਭਰ ਕੇ, ਹੁਣ ਟਰੱਕ ਕਹੇ ਭਰ ਕੇ ਆਏ ਹੋ। ਖੜਨ ਦੀ ਲੋੜ ਹੁੰਦੀ ਹੈ, ਬੰਦੇ ਭਾਵੇਂ ਵੀਹ ਹੋਣ, ਭਾਵੇਂ ਪੰਜਾਹ ਹੋਣ, ਭਾਵੇਂ ਸੜਕ ਰੋਕ ਲਓ, ਭਾਵੇਂ ਥਾਣਾ ਰੋਕ ਲਓ, ਜਦੋਂ ਇਨਸਾਫ ਦੀ ਰੜਕ ਤੁਹਾਡੀਆਂ ਰਗਾਂ 'ਚ ਹੋਵੇ ਉਦੋਂ ਹਰੇਕ ਵੱਧ ਘੱਟ ਸਾ- ਗਿਣਤੀ ਦੇ ਸਾਰੇ ਬੰਦੇ ਸਖਤ ਐਕਸ਼ਨ ਲਿਆ ਕਰਦੇ ਆ। ਤੇ ਅਸੀਂ ਅਗਲੇ ਸਖਤ ਐਕਸ਼ਨ ਦੀ ਉਹਨਾਂ ਨੂੰ ਸੁਣਵਾਈ ਕਰਕੇ ਆਏ ਆ। ਮੈਂ ਬੇਨਤੀ ਕਰੂੰਗਾ ਐਸਪੀ ਨਰਵਿੰਦਰ ਸਿੰਘ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ, ਅਸੀਂ ਆਗੂ ਟੀਮ ਉਹਨਾਂ ਦੀ ਗੱਲ ਨਾਲ ਸਹਿਮਤੀ ਦੇ ਕੇ ਆਏ ਆ। ਅਸੀਂ ਇਸ ਗੱਲ ਨੂੰ ਵਿਚਾਰ ਕੇ ਆਏ ਆ ਕਿ ਜਿਹੜੀ ਸਹਿਮਤੀ, ਜਿਹੜੀ ਗੱਲ ਤੇ ਸਹਿਮਤੀ ਆਗੂ ਟੀਮ ਵੱਲੋਂ ਦਿੱਤੀ ਗਈ ਹੈ, ਉਹ ਟੀਮ ਦੀ ਸਹਿ- ਦਿੱਤੀ ਗਈ ਸਹਿਮਤੀ ਪਰਿਵਾਰ ਤੇ ਤੁਸੀਂ ਸਾਰੇ ਲੋਕ ਮੰਨਣ ਲਈ ਪਾਬੰਦ ਹੋਵੋਗੇ। ਐਸਪੀ ਨਰਵਿੰਦਰ ਸਿੰਘ।
ਅ, ਪਹਿਲਾਂ ਤਾਂ ਮੈਂ ਅ, ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ ਕਿ ਐਕਚੁਅਲੀ ਰਾਮਪੁਰਾ ਫੂਲ ਦੇ ਵਿੱਚ ਇੱਕ ਅ, ਤੁਸੀਂ ਸ਼ਾਇਦ ਦੇਖਿਆ ਹੋਵੇ, ਇੱਕ ਮਰਡਰ ਹੋ ਗਿਆ ਸੀਗਾ। ਅਸੀਂ ਉਹਦੇ 'ਚ ਲੱਗੇ ਹੋਏ ਸੀਗੇ, ਨਹੀਂ ਤਾਂ ਅਸੀਂ ਪਹਿਲਾਂ ਹੀ ਜਿਹੜਾ ਹੈਗਾ ਤੁਹਾਨੂੰ ਇੰਨਾ ਟਾਈਮ ਹੀ ਨਹੀਂ ਦੇਣਾ ਸੀਗਾ, ਕਿਉਂਕਿ ਬੜਾ ਮਾੜਾ ਹੋਇਆ, ਇੱਕ ਯੰਗ ਬੱਚੀ ਦੀ ਡੈਥ ਹੋਈ ਹੈ। ਸੋ ਇਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਅਸੀਂ ਪ੍ਰਧਾਨ ਜੀ ਨਾਲ ਤੇ ਸਾਰੇ ਆਗੂ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਅ, ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਤੇ ਤੁ- ਅਸੀਂ ਤੁਹਾਨੂੰ ਵੀ ਸਾਰਿਆਂ ਨੂੰ ਵਿਸ਼ਵਾਸ ਦਵਾਉਂਦੇ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਲੜਕਾ ਹੈ ਉਹਨੂੰ ਅਸੀਂ ਅਰੈਸਟ ਕਰ ਲਵਾਂਗੇ। ਤੇ ਪ੍ਰਧਾਨ ਜੀ ਨੂੰ ਮੈਂ ਦੁਬਾਰਾ ਵਿਸ਼ਵਾਸ ਦਵਾਉਣਾ ਕਿ ਅਸੀਂ ਜਿਹੜੀ ਅ, ਤੁਹਾਡੇ ਨਾਲ ਵਿਸ਼ਵਾਸ ਦਵਾ ਰਹੇ ਹਾਂ, ਅਸੀਂ ਉਸ ਚੀਜ਼ ਤੇ ਪੂਰੇ ਉਤਰਾਂਗੇ। ਤੁਹਾਨੂੰ ਦੁਬਾਰਾ ਜਿਹੜਾ ਹੈਗਾ ਇਸ ਚੀਜ਼ ਦੀ ਨੌਬਤ ਨਹੀਂ ਆਊਗੀ, ਕਿਉਂਕਿ ਅਲਟੀਮੇਟਲੀ ਜਿਹੜਾ ਕ੍ਰਾਈਮ ਹੋਇਆ ਹੈ ਤੇ ਉਹਨੂੰ ਕਨਕਲੂਡ ਕਰਨਾ ਸਾਡੀ ਜ਼ਿੰਮੇਵਾਰੀ, ਸਾਡੀ ਡਿਊਟੀ ਹੈ। ਤੇ ਅਸੀਂ ਡੀਐਸਪੀ ਸਾਹਿਬ ਦਾ ਨੰਬਰ ਵੀ ਉਹਨਾਂ ਨੇ ਸ਼ੇਅਰ ਕਰ ਲਿਆ। ਜੇ ਇਨ ਕੇਸ ਕੋਈ ਵੀ ਇਨਫੋਰਮੇਸ਼ਨ ਜਾਂ ਕੋਈ ਗੱਲ ਹੁੰਦੀ ਹੈ ਤਾਂ ਤੁਸੀਂ ਡਾਇਰੈਕਟਲੀ ਉਹਨਾਂ ਨਾਲ ਗੱਲ ਕਰ ਲੈਣਾ। ਮੈਂ ਆਪਣਾ ਨੰਬਰ ਵੀ ਮੈਨੂੰ ਦੇ ਦਿੰਦਾ ਤੇ ਕੋਈ ਕਿਸੇ ਤਰ੍ਹਾਂ ਦੀ ਕਦੇ ਵੀ ਕੋਈ ਗੱਲ ਹੋਊਗੀ, ਡਾਇਰੈਕਟਲੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਤੇ ਮੈਂ ਜਿਹੜੇ ਆਈਓ ਹੈਗਾ ਉਹਨੂੰ ਵੀ ਅਹ, ਜਿਹੜੀ ਅਹ, ਜ਼ਰੂਰੀ ਹਦਾਇਤਾਂ ਦੇ ਦਿੱਤੀਆਂ ਨੇ। ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਬੰਦਾ ਜਿਹੜਾ ਅਰੈਸਟ ਕਰ ਦੇਵਾਂਗੇ। Thank you.
ਇਸੇ ਤਰ੍ਹਾਂ ਹੀ ਬੈਠੋਗੇ, ਸਟੇਜ ਦੁਬਾਰਾ ਚਲਾਵਾਂਗੇ। ਸੁਖਵਿੰਦਰ ਕਲਕੱਤਾ।
ਅਰਸ਼ਦੀਪ ਦੇ ਇਨਸਾਫ ਵਾਸਤੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਇਨਸਾਫ ਪਸੰਦ ਜਿੰਨੇ ਵੀ ਜੁਝਾਰੂ ਲੋਕ, ਕਿਸਾਨ ਜਥੇਬੰਦੀਆਂ, ਪੰਚ, ਸਰਪੰਚ, ਮੋਤਬਰ ਆਏ ਨੇ, ਸਭ ਨੂੰ ਮੈਂ ਆਪਣੇ ਵੱਲੋਂ ਗੁਰਫਤਿਹ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਜਿੰਨੇ ਵੀ ਅੱਜ ਜੁਝਾਰੂ ਲੋਕ ਆਏ ਨੇ, ਮੈਂ ਉਹਨਾਂ ਮੂਹਰੇ ਕੁਝ ਗੱਲਾਂ ਕਰਨਾ ਚਾਹਣਾ ਕਿ ਸਾਡੇ ਪਿੰਡਾਂ ਦੀ ਕੁੜੀ ਅਰਸ਼ਦੀਪ ਨੂੰ ਜਿਸ ਤਰ੍ਹਾਂ ਮਾਰ ਮੁਕਾਇਆ ਗਿਆ, ਸੋ ਜਿਸ ਤਰ੍ਹਾਂ ਬੜੇ ਆਸਾਂ ਉਮੀਦਾਂ ਨਾਲ ਮਾਂ ਪਿਓ ਨੇ ਨਾਮ ਅਰਸ਼ਦੀਪ ਰੱਖਿਆ ਸੀ, ਸੋ ਜਾਂਦੀ ਜਾਂਦੀ ਵੀ ਇੱਕ ਦੀਪ, ਇੱਕ ਲੋਅ ਜਗਾ ਗਈ ਆ। ਆਪਣੇ ਖੂਨ ਨਾਲ ਕਹਿ ਲੋ ਦੀਵਾ ਜਗ ਰਿਹਾ, ਉਸਦੀ ਚਰਬੀ ਨਾਲ ਜਗ ਰਿਹਾ। ਸੋ ਹਜ਼ਾਰਾਂ ਲੱਖਾਂ ਸਾਡੀਆਂ ਭੈਣਾਂ, ਔਰਤਾਂ ਨੂੰ ਇਸ ਤਰ੍ਹਾਂ ਕਤਲ ਕਰ ਦਿੱਤਾ ਜਾਂਦਾ। ਸੋ ਸਰਕਾਰਾਂ ਤੁਹਾਨੂੰ ਇੱਕ ਨਾਅਰਾ ਦਿੰਦੀਆਂ ਨੇ। ਮੈਂ ਕਹਿਣਾ ਵੀ ਜਿਹੜਾ ਇਹ ਸਰਕਾਰ ਦਾ ਨਾਅਰਾ ਗਾ, ਇੱਕ ਨਾਅਰਾ ਗਾ, ਬੇਟੀ ਬਚਾਓ ਬੇਟੀ ਪੜ੍ਹਾਓ। ਇਹ ਨਾਅਰਾ ਆਪ ਦੇ ਆਪ ਇੱਕ ਸਭਿਅ ਸਮਾਜ ਦੇ ਮੂੰਹ ਤੇ ਕਰਾਰੀ ਚਪੇੜ ਹੈ। ਸਰਕਾਰ ਆਪ ਇਹ ਮੰਨਦੀ ਹੈ ਵੀ ਲੋਕ ਬੇਟੀ ਮਾਰਦੇ ਨੇ, ਬੇਟੀ ਪੜ੍ਹਾਉਂਦੇ ਨਹੀਂ। ਸੋ ਇਹ ਸਰਕਾਰਾਂ ਜਾਂ ਜਦੋਂ ਦੇਸ਼ ਆਜ਼ਾਦ ਹੋਇਆ, ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਨੇ ਜਿਹੜਾ ਸੰਵਿਧਾਨ ਬਣਾਇਆ, ਜਿਹੜਾ ਕਾਨੂੰਨ ਬਣਾਇਆ ਵੀ ਕਾਨੂੰਨ ਦਾ ਰਾਜ ਹੋਊ, ਲੋਕਾਂ ਨੂੰ ਇਨਸਾਫ ਮਿਲੂਗਾ। ਤੁਸੀਂ ਸਾਰੇ ਲੋਕ ਬੈਠੇ ਹੋ, ਇੱਕ ਤਾਂ ਸਾਡੀ ਧੀ ਚਲੀ ਗਈ, ਇੱਕ ਇਨਸਾਫ ਲੈਣ ਵਾਸਤੇ ਤੁਹਾਨੂੰ ਇਸ ਤਰ੍ਹਾਂ ਧਰਨੇ ਲਾਉਣਾ ਪਵੇ। ਤੁਸੀਂ ਸਮਝਦੇ ਹੋ ਇਹ ਲੋਕ ਰਾਜ ਹੈ? ਤੁਸੀਂ ਸਮਝਦੇ ਹੋ ਵੀ ਆਮ ਬੰਦਾ ਆਜ਼ਾਦ ਹੈ?
ਜਦੋਂ ਤੱਕ ਕੁਝ ਜਥੇਬੰਦੀਆਂ, ਕਿਸਾਨ ਯੂਨੀਅਨਾਂ ਜਾਂ ਹੋਰ ਸੰਘਰਸ਼ੀਲ ਲੋਕ ਆ ਕੇ ਇਹ ਰੋਡਾਂ ਤੇ ਬੈਠ ਨਹੀਂ ਜਾਂਦੇ, ਉਦੋਂ ਤੱਕ ਇਹ ਗੂੰਗੀਆਂ ਬੋਲੀਆਂ ਸਰਕਾਰਾਂ ਸਾਨੂੰ ਇਨਸਾਫ ਨਹੀਂ ਦਿੰਦੀ। ਮੈਂ ਤਾਂ ਨਹੀਂ ਸਮਝਦਾ ਵੀ ਕਾਨੂੰਨ ਦਾ ਰਾਜ ਹੈ। ਇਨਸਾਫ ਤਾਂ ਤਾਂ ਹੁੰਦਾ ਵੀ ਇੱਕ ਐਫ ਆਈ ਆਰ ਦਰਜ ਕਰਾਈ ਪਰਿਵਾਰ ਨੇ ਤੇ ਉਸ ਤੇ ਫੌਰਨ ਐਕਸ਼ਨ ਹੁੰਦਾ। ਸੋ ਅੱਜ ਦਾ ਸਮਾਜ, ਆਪਣੇ ਆਪ 'ਚ ਵੀ ਝਾਤ ਮਾਰਨੀ ਪੈਣੀ ਆ ਆਪਾਂ ਨੂੰ। ਅੱਜ ਤੁਸੀਂ ਕਾਫੀ ਲੋਕ ਇੱਥੇ ਇਨਸਾਫ ਲੈਣ ਆਏ ਹੋ। ਮੈਂ ਬਠਿੰਡੇ ਮੇਰਾ ਇਹ ਚੌਥੀ ਕੇਸ ਹੈ ਇਸ ਤਰ੍ਹਾਂ ਦਾ, ਜੋ ਕੁੜੀਆਂ ਮਾਰ ਦਿੱਤੀਆਂ ਗਈਆਂ, ਉਹਨਾਂ ਦੇ ਇਨਸਾਫ ਵਾਸਤੇ ਮੈਂ ਆਇਆ ਇਹ ਬਠਿੰਡੇ ਏਰੀਏ 'ਚ। ਇਸ ਤੋਂ ਪਹਿਲਾਂ ਸਾਡੇ ਇੱਕ ਪਿੰਡ ਦੀ ਕੁੜੀ ਮਾਰ ਦਿੱਤੀ ਗਈ ਸੀ ਰਾਮਪੁਰੇ, ਮੈਂ ਪੰਚਾਇਤ ਸਮੇਤ ਇਨਸਾਫ ਲੈਣ ਆਇਆ ਸੀ, ਤਾਂ ਕੁੜੀ ਦੀ ਲਾਸ਼ ਵੀ ਹਸਪੀਟਲ 'ਚ ਹੀ ਪਈ ਸੀ, ਤਾਂ ਅਸੀਂ ਉੱਥੇ ਹੀ ਧਰਨਾ ਲਾ ਦਿੱਤਾ ਲਾਸ਼ ਲੈ ਕੇ। ਤਾਂ ਕਾਫੀ ਲੋਕ ਆਏ, ਪ੍ਰੈਸ ਵਾਲੇ ਵੀ ਆਏ ਵੀ ਵੀਰ ਜੀ, ਇਹ ਲਾਸ਼ ਲੈ ਜਾਓ ਤੁਸੀਂ, ਸਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਇਨਸਾਫ ਮਿਲੂਗਾ। ਮੈਂ ਕਿਹਾ ਕਿਉਂ? ਕਹਿੰਦਾ ਇਸ ਤੋਂ ਪਹਿਲਾਂ ਜਿਹੜਾ ਰਾਮਪੁਰੇ ਵਾਲਾ ਪੁਲ ਹੈ, ਇੱਕ ਪਰਿਵਾਰ ਨੇ ਬੱਚੀ ਦੀ ਲਾਸ਼ ਲੈ ਕੇ ਧਰਨਾ ਲਾਇਆ ਸੀ, ਲਾਸ਼ ਸੜ ਗਿਲ ਗਈ, ਪਰ ਕੋਈ ਉਹਦਾ ਅਤਾ ਪਤਾ ਲੈਣ ਵੀ ਨਹੀਂ ਆਇਆ। ਸੋ ਇਸ ਤਰ੍ਹਾਂ ਦੇ ਰਾਜ ਪ੍ਰਬੰਧ 'ਚ ਆਪਾਂ ਰਹਿ ਰਹੇ ਹਾਂ। ਪਰ ਜਦੋਂ ਅਸੀਂ ਉੱਥੇ ਧਰਨਾ ਲਾ ਕੇ ਬੈਠ ਗਏ ਤਾਂ ਸਾਨੂੰ ਇਨਸਾਫ ਮਿਲਿਆ, ਫੌਰਨ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਾਤਲਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੇ ਸਾਡੇ ਪਿੰਡ ਦੇ ਸੀਗੇ, ਉਹ ਰੋ ਰਹੇ ਸੀ ਜਿਨ੍ਹਾਂ ਦੀ ਧੀ ਮਰੀ ਸੀ, ਤੇ ਮੈਥੋਂ ਇੱਕੋ ਹੀ ਉਮੀਦ ਕਰ ਰਹੇ ਸੀ ਵੀ ਸੁਖਵਿੰਦਰ, ਇਹਨਾਂ ਨੂੰ ਫਾਂਸੀ ਲੱਗੇ, ਸੁਖਵਿੰਦਰ, ਇਹਨਾਂ ਨੂੰ ਫਾਂਸੀ ਲੱਗੇ। ਸੋ ਸਾਡਾ ਵੀ ਇਹੀ ਇਰਾਦਾ ਸੀਗਾ ਵੀ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾਵਾਂ ਮਿਲਣ। ਪਰ ਉਸ ਤੋਂ ਬਾਅਦ ਸ਼ੁਰੂ ਹੋਇਆ ਸਮਝੌਤਿਆਂ ਦਾ ਦੌਰ। ਸਾਡੇ ਤਾਈਂ ਵੀ ਅਪਰੋਚ ਕੀਤੀ ਗਈ ਵੀ ਕੁਝ ਲੈ ਦੇ ਕੇ ਸਮਝੌਤਾ ਕਰ ਕਰਵਾ ਦਿੰਦੇ ਆ ਪਰਿਵਾਰ ਨੂੰ, ਤੇ ਮੈਂ ਉਸ ਵਿੱਚ ਨਹੀਂ ਪਿਆ। ਪਰ ਅੰਤ ਵਿੱਚ ਮੈਂ ਇਹ ਗੱਲਾਂ ਤਾਂ ਕਰਨਾ ਵੀ ਲੋਕ ਤੁਹਾਨੂੰ ਇਨਸਾਫ ਦਿਵਾਉਣ ਵਾਸਤੇ ਆ ਜਾਣਗੇ, ਸਮਾਜ ਸੇਵੀ ਜਥੇਬੰਦੀਆਂ, ਕਿਸਾਨ ਯੂਨੀਅਨਾਂ, ਮਜ਼ਦੂਰ ਯੂਨੀਅਨਾਂ, ਪਰ ਉਹਨਾਂ ਦੇ ਰਾਏ ਮਸ਼ਵਰੇ ਨਾਲ ਪਰਿਵਾਰ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਖੜੋ ਨਾ। ਜੇ ਤੁਸੀਂ ਇਸ ਇਨਸਾਫ ਲਈ ਆਏ ਹੋ ਤਾਂ ਤੁਹਾਨੂੰ ਬੈਠਣਾ ਚਾਹੀਦਾ ਹੈ, ਬਹਿ ਕੇ ਗੱਲ ਸੁਣਨੀ ਚਾਹੀਦੀ ਹੈ। ਉਹ ਬੜੀ ਵੱਡੀ ਪੱਧਰ ਤੇ ਜਾਮ ਲੱਗੇਗਾ।